ਲਓ ਜੀ ਮਿੱਤਰੋ, ਮੈਂ ਸਵਰਨਪ੍ਰੀਤ ਸਿੰਘ, ਬਲੌਗ ਨੰਬਰ ਤਿੰਨ ਆਪਣਾ ਤੁਹਾਡੇ ਸਾਹਮਣੇ ਹਾਜ਼ਰ ਹੈ। ਇਹ ਆਪਣਾ ਭਰਾ ਵਿੱਕੀ ਹੈ, ਸੁੱਖਾ ਬਾਊਂਸਰ ਆਉਣ ਦੀ ਖੁਸ਼ੀ ਮਿੱਤਰ ਬਾਹਲਾ ਹੀ ਚਾਂਭਲਿਆ ਫਿਰਦਾ, ਕਹਿੰਦੇ ਡੌਲੇ ਡੂਲੇ ਦਿਖਾ ਰਿਹਾ। ਲਓ ਜੀ, ਥੋੜਾ ਉਹ ਆ ਵੀ ਵਾਹ ਚੋਬਰਾ, ਕਿਆ ਤੇਰੀ ਬੋਡੀ, ਕਿਤੇ ਨਜ਼ਰ ਨਾ ਲਵਾਈ ਚੰਦਰਿਆ, ਸੋਹਣਾ ਸੁਨੱਖਾ ਬਾਹਲਾ, ਇੱਕ ਤਾਂ ਰੱਬ ਦੀ ਮਿਹਰ ਨਾਲ। ਲਓ ਜੀ ਮੇਰੇ ਵੀਰੋ, ਹੁਣ ਸਾਰੇ ਇਕੱਠੇ ਹੋ ਚੁੱਕੇ ਚੋਬਰ ਆ ਆਪਣੇ ਨਾਲ ਆਪਣਾ ਅਮਨ ਤੇ ਨਾਲ ਸੱਤਾ ਬਾਈ ਜੀ ਰੈੱਡ ਰੋਜ਼ ਲੈ ਕੇ ਬਾਈ ਜੀ ਸਵਾਗਤ ਲਈ ਖੜਿਆ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਵਾਹ ਜੀ ਵਾਹ, ਬਾਈ ਨੇ ਹਾਈ ਕਰ ਚੁੱਕੇ ਆ ਬਾਈ ਆਪਣੇ। ਤੇ ਲਓ ਜੀ, ਹੁਣ ਸਾਰੇ ਰੈਡੀ ਆ, ਉਹ ਆ ਗਏ ਨੇ ਬਾਈ ਜੀ ਆਪਣੇ ਸੁੱਖਾ ਬਾਊਂਸਰ ਵੀਰ ਜੀ। ਮੈਂ ਹੱਥ ਮਿਲਾਇਆ ਬਾਈ ਜੀ ਨੂੰ, ਪੁੱਛਿਆ ਹਾਲ ਚਾਲ ਪੁੱਛਿਆ ਬਾਈ ਜੀ ਦਾ, ਬਾਈ ਜੀ ਕਹਿੰਦੇ ਸਭ ਠੀਕ ਆ, ਓਕੇ ਸੋਹਣਾ, ਤੂੰ ਸੁਣਾ। ਬਾਈ ਜੀ ਨਾਲ ਸੱਤਾ ਵੀਰ ਗੱਲਾਂ ਕਰ ਰਿਹਾ, ਆਪਣਾ ਸੁਖਚੈਨ ਵੀਰ ਆ, ਠੀਕ ਹੈ, ਇਹ ਵੀ ਜਿੰਮ ਦਾ ਬਹੁਤ ਸ਼ੌਕੀਨ ਆ। ਬਾਈ ਜੀ ਹੋਰੇ ਗੱਲਾਂ ਕਰ ਰਹੇ ਨੇ, ਕਹਿੰਦੇ ਕਿਵੇਂ ਕਰੀਏ ਸਵਰਨਪ੍ਰੀਤ ਦਾ, ਕਿਵੇਂ ਕਰਨਾ ਐਤਕੀ, ਕਹਿੰਦੇ ਬਹੁਤ ਸੋਹਣਾ ਨੌਜਵਾਨ ਜਿਹੜਾ ਹੈਗਾ ਵਾ, ਬਹੁਤ ਸੋਹਣੀਆਂ ਵੀਡੀਓ ਪਾਉਂਦਾ ਤੇ ਉਹਦੇ ਬਾਰੇ ਗੱਲ ਚੱਲ ਰਹੀ ਹੈ ਜੇ। ਬਾਈ ਜੀ ਪਾਣੀ ਪੀ ਰਹੇ ਨੇ, ਬਾਈ ਜੀ ਪਾਣੀ ਬਹੁਤ ਪੀਂਦੇ ਨੇ ਕਿਉਂਕਿ ਜਿੰਮ ਵਾਲੇ ਸ਼ੌਕੀਨ ਆ ਬਾਈ। ਲਓ ਜੀ ਲਓ, ਆਪਾਂ ਮੈਂ ਕਿਹਾ ਵੀ ਸੈਲਫੀ ਕਰ ਲਈਏ, ਮੇਰੇ ਭੁਲੇਖੇ ਨਾਲ ਕਿਤੇ ਵੀਡੀਓ ਵਾਲਾ ਕੈਮਰਾ ਚੱਲ ਪਿਆ ਸੀ, ਉਹਦੇ ਕਰਕੇ ਫਿਰ ਬਾਈ ਜੀ ਫਿਰ ਡਿਸਕਸ਼ਨ ਕਰ ਰਹੇ ਆ ਵੀ ਕਿਵੇਂ ਕੀਤਾ ਜਾਵੇ। ਗੋਰਾ ਟਾਇਲ ਸਟੋਰ ਆ ਜਿਹੜਾ, ਕਹਿੰਦੇ ਉਹ ਬਹੁਤ ਜ਼ਿਆਦਾ ਫੇਮਸ ਆਪਣੇ ਸਾਰੇ ਏਰੀਏ ਦੇ ਵਿੱਚ, ਸਾਰੇ ਆਲ ਇੰਡੀਆ ਦੇ ਵਿੱਚ ਪੂਰਾ ਫੇਮਸ ਆ ਹੈ ਜੀ। ਇਹਦੇ ਰਿਲੇਟਡ ਗੱਲਾਂ ਚੱਲ ਰਹੀਆਂ ਨੇ, ਠੀਕ ਆ, ਸਾਰੇ ਆਪਸ 'ਚ ਗੱਲਾਂ ਸੁਣਾ ਵੀ ਕਿਵੇਂ ਕਰੀਏ ਕਿਵੇਂ ਕਰੀਏ। ਫਿਰ ਮੇਰੀ ਰਾਏ ਵੀ ਲਈ ਬਾਈ ਜੀ ਹੋਰਾਂ ਨੇ ਵੀ ਸਵਰਨ ਤੂੰ ਦੱਸ, ਜਿਵੇਂ ਤੂੰ ਆਖੇਂਗਾ ਆਪਾਂ ਉਵੇਂ ਕਰਾਂਗੇ, ਠੀਕ ਆ। ਸਾਰੇ ਫੁੱਲ ਰੈਡੀ ਸੀ ਵੀ ਬਾਈ ਜੀ ਆਪਾਂ ਸਵਰਨੇ ਦੀ ਗੱਲ ਸੁਣੀਏ। ਆਹ ਦੇਖੋ ਜੀ, ਸਾਰੇ ਇਕੱਠੇ ਹੋ ਚੁੱਕੇ ਚੋਬਰ, ਸਾਰੀ ਵਧੀਆ ਰਾਏ ਮਸ਼ਵਰਾ ਚੱਲ ਰਿਹਾ। ਬਾਈ ਦਾ ਡੌਲਾ ਦੇਖ ਕੇ ਸਾਨੂੰ ਖੁਦ ਨੂੰ ਡਰ ਲੱਗ ਰਿਹਾ ਸੀ ਬਾਈ ਕਿਤੇ ਹੋਰ ਨਾ ਹੈ ਨਾ ਐਵੇਂ ਪ੍ਰਭਾਵ ਪੈ ਸਾਡੇ 'ਤੇ। ਫਿਰ ਸਾਡੇ ਡੌਲੇ ਇੰਨੇ ਛੋਟੇ ਸੀ ਕਿ ਇੱਕ ਦੂਜੇ ਦੀਆਂ ਗੱਲਾਂ ਚੱਲ ਰਹੀਆਂ ਵੀ ਬਾਈ ਕਿਵੇਂ ਕਰੀਏ। ਲਓ ਜੀ, ਸੁਖਚੈਨ ਬਾਈ ਦੱਸ ਰਹੇ ਬਾਈ ਜੀ ਕੈਮਰਾ ਇੱਧਰ ਚੱਲ ਰਿਹਾ, ਇੱਧਰ ਤੁਸੀਂ ਮਾੜਾ ਇੱਧਰ ਧਿਆਨ ਦਿਓ, ਸੋਹਣਾ ਸੁਨੱਖਾ ਮੁੰਡਾ ਕਹਿੰਦਾ ਵੀਡੀਓ ਬਣਾ ਰਿਹਾ। ਲਓ ਜੀ, ਸਤਿ ਸ੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਪਿਆਰ, ਹੋਰ ਠੀਕ ਹੋ? ਕਹਿੰਦੇ ਬਾਈ ਜੀ ਕਹਿੰਦੇ ਠੀਕ ਆ ਬਾਈ, ਤੁਸੀਂ ਸੁਣਾਓ। ਲਓ ਜੀ, ਹੁਣ ਤਿਆਰੀਆਂ, ਵਾਹ ਜੀ ਵਾਹ ਬਾਈ, ਡੌਲਾ ਬਹੁਤ ਤਕੜਾ ਬਾਈ ਦਾ, ਦੇਖ ਕੇ ਸੰਗ ਲੱਗਦੀ ਆ। ਸਾਰੇ ਮੁੰਡੇ ਜੱਸੀ ਜੁੱਸੀ ਵਰਗੇ ਕਹਿੰਦੇ ਵੀ ਫੋਟੋ ਖਿਚਾਉਣੀ ਆ ਬਾਈ ਜੀ ਹੋਰਾਂ ਨਾਲ। ਲਓ ਜੀ, ਜੱਸੀ ਨਾਲ ਫੋਟੋ ਖਿਚਾਉਂਦਾ ਬਾਈ ਨੇ ਪੂੰਝਿਆ ਮੂੰਹ, ਕਹਿੰਦੇ ਨਹੀਂ ਨਹੀਂ ਬਣੀ ਨਹੀਂ ਗੱਲ, ਸਵਾਦ ਨਹੀਂ ਆਇਆ। ਲਓ ਲਓ ਜੀ, ਆਪਾਂ ਅਗਲੇ ਪੜਾਅ ਦੇ ਵੱਲ ਵਧਦੇ ਹੋਏ ਹੁਣ ਤੁਸੀਂ ਸਾਰੇ ਦੇਖੋਗੇ ਬਾਈ ਜੀ ਹੋਰਾਂ ਨੇ ਕਿਵੇਂ ਅੱਗੇ ਆਪਣਾ ਪ੍ਰੋਗਰਾਮ ਅੱਗੇ ਵਧਾਇਆ। ਅਸੀਂ ਵੀ ਪੂਰੇ ਮਾਣ ਸਨਮਾਨ ਦੇ ਨਾਲ ਬਾਈ ਜੀ ਦੀ ਵੀਡੀਓ ਬਣਾਈ ਹੈ ਨਾ। ਬਾਈ ਜੀ ਹੋਰਾਂ ਨੇ ਪੁੱਛ ਪੁੱਛ ਕੇ ਇੱਕ ਸਟੈਪ ਕੀਤਾ ਵੀ ਹੁਣ ਬਾਈ ਜੀ ਕਿਵੇਂ ਕਰੀਏ, ਹੁਣ ਬਾਈ ਜੀ ਕਿਵੇਂ ਕਰੀਏ, ਕਿਉਂਕਿ ਮੇਨ ਪ੍ਰਾਇਓਰਿਟੀ 'ਤੇ ਸਵਰਨਪ੍ਰੀਤ ਸਿੰਘ ਜੀ ਸੀ, ਤਾਂ ਕਰਕੇ ਹੁਣ ਬਾਈ ਜੀ ਫੇਰ ਰਾਏ ਕਰ ਰਹੇ ਆ ਵੀ ਦੱਸੋ ਜੀ ਕਿਵੇਂ ਕੀਤਾ। ਸੋਹਣਾ ਸੁਨੱਖਾ ਚੋਬਰ ਆਪਦਾ ਪਸੀਨਾ ਪੂੰਝਦਾ ਹੋਇਆ, ਕਹਿੰਦੇ ਆ ਵੀ ਪ੍ਰਭਾਵ ਪੈਣਾ ਚਾਹੀਦਾ ਕੈਮਰੇ ਦੇ ਵਿੱਚ, ਸ਼ਕਲ ਸੋਹਣੀ ਆਉਣੀ ਚਾਹੀਦੀ। ਬਾਕੀ ਊਂ ਵੀ ਮੁੰਡਾ ਸੋਹਣਾ ਸੁਨੱਖਾ ਉੱਚਾ ਲੰਮਾ ਨੌਜਵਾਨ ਗੱਭਰੂ ਆ, ਕਾਲੀ ਐਨਕ ਲਾਈ ਹੈ, ਕਾਲੀ ਟੀ-ਸ਼ਰਟ ਪਾਈ ਹੈ। ਲਓ ਜੀ, ਹੁਣ ਅਗਲੇ ਪੜਾਅ ਦੇ ਵੱਲ ਵਧਦੇ ਹੋਏ ਬਾਈ ਜੀ ਵੱਡੇ ਵੱਡੇ ਹੱਥਾਂ ਦੇ ਇਸ਼ਾਰਿਆਂ ਨਾਲ ਇਸ਼ਾਰੇ ਕਰਦੇ ਹੋਏ, ਦੇਖੋ ਦੇਖੋ ਤੁਸੀਂ ਮੇਰੇ ਡੌਲੇ ਦੇਖੋ, ਮੈਂ ਇੱਦਾਂ ਬੋਡੀ ਬਣਾਈ, ਆਪਾਂ ਇਤਿਹਾਸ ਦੇ ਵਿੱਚ ਇੱਦਾਂ ਨਾਮ ਰਚਨਾ ਆ। ਬਾਈ ਜੀ ਹੋਰਾਂ ਆਪਣੀ ਹਿਸਟਰੀ ਦੱਸੀ, ਜਰਨੀ ਦੱਸੀ ਕਿ ਗੋਰਾ ਟਾਇਲ ਸਟੋਰ ਦੇ ਉੱਪਰ ਆਏ। ਜਦੋਂ ਬਾਈ ਜੀ ਹੋਰਾਂ ਨੇ ਦੱਸਿਆ ਵੀ ਦੇਖੋ ਵੀ ਚੋਬਰੋ, ਜਿਹੜਾ ਵੀ ਦੁਨੀਆ ਦੇ ਵਿੱਚ ਸਕਸੈਸ ਪਾਉਣੀ ਆ, ਉਹ ਆਪਾਂ ਕਿਵੇਂ ਪਾ ਸਕਦੇ ਹਾਂ, ਤੁਸੀਂ ਗੋਰਾ ਟਾਇਲ ਸਟੋਰ ਵਾਲਿਆਂ ਤੋਂ ਸਿੱਖੋ। ਆ ਬਾਈ ਜੀ ਸੱਤਾ ਆਪਣੇ ਬਾਰੇ ਵੀ ਦੱਸ ਰਹੇ ਨੇ, ਬਾਈ ਜੀ ਇੱਦਾਂ ਕਰਕੇ ਆਹ ਵਿਚਾਰ ਨੇ ਸਾਡੇ ਬਾਰੇ, ਤੁਸੀਂ ਇੱਥੇ ਆਏ ਹੋ ਹੈ ਨਾ, ਤੁਹਾਡੇ ਬਾਰੇ ਅਸੀਂ ਇੱਦਾਂ ਸੋਚਦੇ ਹਾਂ, ਤੁਹਾਡੇ ਬਾਰੇ ਇੱਦਾਂ ਸੋਚਦੇ, ਗਲਤ ਨਹੀਂ ਸੋਚਦੇ, ਬਹੁਤ ਵਧੀਆ ਸੋਚਦੇ ਹਾਂ, ਕਿਉਂਕਿ ਤੁਹਾਡੀ ਬਹੁਤ ਜ਼ਿਆਦਾ ਹਾਈਪ ਆ ਆਪਣੇ ਇੰਡੀਆ ਦੇ ਵਿੱਚ, ਕਿਉਂਕਿ ਤੁਹਾਡਾ ਡੌਲਾ ਜਿੱਡਾ ਉੱਡੇ ਤਾਂ ਸਾਡੇ ਸਵਰਨ ਦੇ ਪੱਟ ਨੇ। ਲਓ ਜੀ ਮੇਰੇ ਵੀਰ, ਅਗਲੇ ਪੜਾਅ ਦੇ ਵੱਲ ਵਧਦੇ ਹੋਏ ਦੇਖੋ ਕੀ ਕਹਿ ਰਹੇ ਨੇ ਬਾਈ ਜੀ। ਪਿਛਲੇ ਮੁੰਡੇ ਦੇ ਸਮਝੋ ਬਾਹਰ ਹੋਈ ਪਈ ਹੈ ਗੱਲ, ਕਿਉਂਕਿ ਹਾਹਾਕਾਰ ਮੱਚੀ ਪਈ ਆ। ਹੁਣ ਕਰੀਏ ਤਾਂ ਕਰੀਏ ਕੀ, ਸਮਝੋ ਬਾਹਰ ਹੋ ਗਈ, ਕਤਾਣੀ ਉਲਝ ਚੁੱਕੀ ਆ। ਸਮਝ ਸਾਨੂੰ ਵੀ ਨਹੀਂ ਆ ਰਿਹਾ ਵੀ ਕੀ ਕਿਹਾ ਜਾਵੇ ਅੱਗੇ। ਲਓ ਜੀ ਬਾਈ ਜੀ ਫੇਰ ਡੌਲੇ ਜੇ ਬਣਾ ਕੇ ਖੜ੍ਹ ਚੁੱਕੇ ਨੇ ਤੇ ਸੱਤਾ ਬਾਈ ਉਹਨਾਂ ਨੂੰ ਗੱਲਾਂ ਸੁਣਾ ਰਹੇ ਨੇ। ਬਾਈ ਫੇਰ ਸੁਣ ਕੇ ਥੋੜ੍ਹੇ ਹਾਸੀ ਮਜ਼ਾਕ ਦੇ ਵਿੱਚ ਪਾਉਂਦੇ ਬਾਈ ਨੇ ਸਤਿ ਸ੍ਰੀ ਅਕਾਲ ਫੇਰ ਬੁਲਾ ਦਿੱਤੀ ਹੈ ਸਾਰੇ ਵੀਰਾਂ ਨੂੰ, ਕਿਉਂਕਿ ਬਾਈ ਜੀ ਦੇਖੋ ਜੀ, ਇਹ ਜਿਹੜੇ ਸਰਕਲ ਹੈ ਨਾ, ਇਹ ਸਰਕਲ ਇੱਦਾਂ ਹੀ ਚੱਲਦਾ ਆਉਂਦਾ ਅਤੇ ਦੁਨੀਆਂਦਾਰੀ ਕਹਿੰਦੇ ਵੀ ਇੱਦਾਂ ਹੀ ਚੱਲਦੀ ਰਹਿਣੀ ਆ। ਖੁਰਾਕਾਂ ਖਾਓ, ਜਿੰਮ ਮਾਰੋ, ਹੈਂ ਵਧੀਆ ਡਾਈਟ ਲਓ, ਚੰਗੀ ਨੀਂਦ ਸੌਵੋ। ਬਾਈ ਜੀ ਹੋਰਾਂ ਨੇ ਸਾਰਾ ਕੁਝ ਦੱਸਣ ਤੋਂ ਬਾਅਦ ਆਲ ਓਵਰ ਇੰਡੀਆ ਦੀ ਗੱਲਾਂ ਕਰਦੇ ਹੋਏ ਬਾਈ ਜੀ ਨੇ ਕਿ ਟਾਇਲ ਸਟੋਰ ਦੇ ਵਿੱਚ ਦੱਸਿਆ ਵੀ ਅਸੀਂ ਇੱਦਾਂ ਕਰਕੇ ਇੱਥੋਂ ਘਰ ਦੀ ਟਾਇਲ ਇੱਥੋਂ ਹੀ ਲੈ ਕੇ ਗਏ ਸੀ, ਕਿਉਂਕਿ ਬਾਈ ਜੀ ਹੋਰਾਂ ਦਾ ਜਿਹੜਾ ਘਰ ਦਾ ਕੰਮ ਸੀ ਚੱਲ ਰਿਹਾ ਸੀ ਜਦੋਂ ਬਾਈ ਜੀ ਪਹਿਲੀ ਵਾਰ ਇੰਡੀਆ 'ਤੇ ਟਾਇਲ ਗੋਰਾ ਟਾਇਲ ਸਟੋਰ 'ਤੇ ਆਏ ਸੀ, ਉਦੋਂ ਬਾਈ ਜੀ ਹੋਰਾਂ ਇੱਥੇ ਹੀ ਟਾਇਲ ਲੈ ਕੇ ਗਏ ਸੀ। ਅਤੇ ਸੱਤਾ ਬਾਈ ਜੀ ਸਮਝਾ ਰਹੇ ਸੀ, ਤੁਸੀਂ ਇੱਦਾਂ ਕਰਕੇ ਸਾਡੇ ਤੋਂ ਆਹ ਟਾਇਲ ਲੈ ਕੇ ਦੋ ਬਾਈ ਚਾਰ ਦੀ ਲੈ ਗਏ ਆ, ਵਿਟਰੀਫਾਈਡ ਬੋਡੀ ਦੇ ਵਿੱਚ ਟਾਇਲ ਲੈ ਕੇ ਗਏ ਹੋ, ਉਹਦੇ ਬਾਰੇ ਜਾਣਕਾਰੀ ਦੇ ਰਹੇ ਆ ਬਾਈ ਜੀ ਵੀ ਸਾਡੇ ਕੋਲ ਹੋਰ ਵੀ ਕਾਫੀ ਆਰਟੀਕਲ ਆ ਚੁੱਕੇ ਨੇ ਜਿਹੜੇ ਕਿ ਵਿਟਰੀਫਾਈਡ ਨੇ, ਗਲੋਸ ਦੇ ਵਿੱਚ ਨੇ, ਗਲੇਜ਼ ਚੜ੍ਹਿਆ ਹੋਇਆ ਸਾਰਿਆਂ ਦੇ ਉੱਪਰ, ਪੂਰੀ ਵਧੀਆ ਮੈਂ ਕਹਿੰਦਾ ਤਕੜੀ ਸੋਲਿਡ ਬਾਡੀ ਆ ਸਾਡੀ ਜਿਹੜੀ ਟਾਇਲ ਹੈਗੀ ਗੋਰਾ ਟਾਇਲ ਦੀ। ਬਾਈ ਜੀ ਦੱਸ ਰਹੇ ਨੇ ਸਾਨੂੰ ਕੋਈ ਕਮੀ ਪੇਸ਼ੀ ਨਜ਼ਰ ਨਹੀਂ ਆਈ ਤਾਂ ਨਹੀਂ ਆਈ। ਲਓ ਜੀ ਹੁਣ ਬਾਈ ਜੀ ਫੇਰ ਥੋੜ੍ਹੀ ਜਿਹੀ ਸਮਾਈਲ ਦੇ ਕੇ ਸੱਤਾ ਬਾਈ ਨੇ ਅੱਗੇ ਗੱਲ ਤੋਰੀ ਹੈ। ਲਓ ਜੀ ਮੇਰੇ ਵੀਰ ਅੱਗੇ ਬਾਈ ਜੀ ਜਿਹੜੀ ਕਿ ਗੱਲ ਹੈ ਨਾ ਸਾਰੀ ਹੱਥਾਂ ਦੇ ਇਸ਼ਾਰਿਆਂ ਦੀ ਕਰਾਮਾਤ ਹੁੰਦੀ ਹੈ, ਤੁਸੀਂ ਹੱਥਾਂ ਦੇ ਇਸ਼ਾਰੇ ਸਮਝ ਸਕਦੇ ਹੋ, ਬਾਕੀ ਕਮੈਂਟਰੀ ਤਾਂ ਸਵਰਨ ਬਾਈ ਕਰ ਹੀ ਰਿਹਾ, ਤੁਸੀਂ ਇਕੱਲੇ ਹੱਥਾਂ ਦੇ ਇਸ਼ਾਰੇ ਦੇਖੋ। ਐਡਾ ਥੱਪੜਾ ਕਹਿੰਦੇ ਮੇਰੇ ਜੇ ਇੱਕ ਵੱਜ ਗਿਆ ਨਾ, ਅੱਜ ਜੱਸੀ ਨੂੰ ਕਹਿ ਰਹੇ ਸੀ ਬਾਈ, ਫੇਰ ਵੀ ਚਲੋ ਜੱਸੀ ਥੋੜ੍ਹਾ ਘਬਰਾਹਟ ਦੀ ਛੇੜਦਾ ਹੋਇਆ ਪਾਸੇ ਹੋ ਚੁੱਕਿਆ ਸੀ, ਕਿਉਂਕਿ ਅੱਗੇ ਬਾਈ ਜਿਹੜਾ ਡੌਲਾ ਹੀ ਬਹੁਤ ਤਕੜਾ ਨਾ ਬਾਈ ਦਾ ਸਰੀਰ ਹੀ ਬਹੁਤ ਤਕੜਾ, ਕੁੱਤਾ ਤੂੰ ਨਾ ਭੌਂਕਣੋਂ ਹਟੀ। ਆਪਣੀ ਵੀਡੀਓ ਵਧੀਆ ਬਣ ਰਹੀ ਸੀ, ਵਿੱਚ ਕੁੱਤਾ ਥੋੜ੍ਹਾ ਡਿਸਟਰਬ ਕਰਿਆ, ਭੌਂਕ ਰਿਹਾ ਵਾਰੀ ਵਾਰੀ, ਇਹਨੂੰ ਚੁੱਪ ਨਹੀਂ ਕਰਾ ਸਕਦੇ ਅਸੀਂ, ਕਿਉਂਕਿ ਬਾਈ ਜੀ ਡਿਸਟਰਬੈਂਸ ਕਰ ਰਿਹਾ ਮੇਰਾ ਸਾਲਾ, ਨਹੀਂ ਹਟ ਰਿਹਾ। ਲਓ ਜੀ ਹੁਣ ਦੇਖੋ ਜੀ ਬਾਈ ਜੀ ਸੱਤਾ ਬਾਈ ਜੀ ਖੁਦ ਖੁਦ ਆਪਣੇ ਹੱਥਾਂ ਦੇ ਨਾਲ ਦੋ ਬਾਈ ਚਾਰ ਦੀ ਜਿਹੜੀ ਟਾਇਲ ਆ ਉਹ ਚੱਕ ਰਹੇ ਦਿਖਾ ਰਹੇ ਨੇ। ਬਾਈ ਜੀ ਤੁਸੀਂ ਟਾਇਲ ਦੇਖੋ, ਸਾਡੀ ਟਾਇਲ ਦੀ ਸੋਲਿਡਿਟੀ ਦੇਖੋ ਵੀ ਕਿੰਨੀ ਜ਼ਿਆਦਾ ਸੋਲਿਡ ਆ ਸਾਡੀ ਟਾਇਲ। ਲਓ ਜੀ ਹੁਣ ਬਾਈ ਜੀ ਤੁਹਾਨੂੰ ਥੱਲੇ ਸੁੱਟ ਕੇ ਟਾਇਲ ਦਿਖਾਉਣਗੇ। ਬਾਈ ਜੀ ਕਰੋ ਸ਼ੁਰੂਆਤ, ਭੇਜੋ ਕਿਤੇ ਅੱਗੇ ਪਿੱਛੇ ਕਰੋ, ਬੰਨਾ ਪਾਰ ਲਾਓ ਬੇੜਾ। ਅੱਜ ਕੋਈ ਤੁਹਾਡੀਆਂ ਅੱਖਾਂ ਸਾਹਮਣੇ ਬਾਈ ਜੀ ਨੇ ਹੱਥੋਂ ਸੁੱਟ ਹੱਥੋਂ ਛੱਡ ਦਿੱਤੀ ਆ ਟਾਇਲ। ਮੈਂ ਕਹਿੰਦਾ ਵੇਟ ਕਰੋ, ਆ ਲਓ। ਇਹਦਾ ਜਿਹੜਾ ਸਾਊਂਡ ਸੀ ਕਾਫੀ ਵੱਡਾ ਸੀ, ਬਾਈ ਜੀ ਬਹੁਤ ਹੈਰਾਨ ਪਰੇਸ਼ਾਨ ਸੀ, ਕਹਿੰਦੇ ਟੁੱਟ ਚੁੱਕੀ ਆ। ਮੈਂ ਕਿਹਾ ਬਾਈ ਨਹੀਂ ਟੁੱਟੀ, ਆ ਚੱਕੋ। ਦੂਜੀ ਲੋਟਣੀ ਟਾਇਲ ਨੂੰ ਫੇਰ ਖਵਾਈ ਗਈ, ਪਰ ਫਿਰ ਵੀ ਸਾਡੀ ਸੰਤੁਸ਼ਟੀ ਨਹੀਂ ਹੋਈ, ਕਿਉਂਕਿ ਅਸੀਂ ਤੁਹਾਨੂੰ ਹੋਰ ਵੀ ਇੱਦਾਂ ਕਾਫੀ ਜ਼ਿਆਦਾ ਮੈਂ ਕਹਿੰਦਾ ਤਕੜੇ ਤੋਂ ਤਕੜੇ ਪ੍ਰੋਡਕਟ ਤੁਹਾਨੂੰ ਗੋਰਾ ਟਾਇਲ ਸਟੋਰ ਦੇ ਉੱਪਰ ਦੇਖਣ ਨੂੰ ਮਿਲਣਗੇ। ਆਹ ਚੱਕੋ, ਕਹਿੰਦੇ ਇੱਕ ਲੋਟਣੀ ਹੋਰ ਸਹੀ।
ਹੁਣ ਵੀ ਨਹੀਂ ਟੁੱਟੀ। ਇਹ ਦੇਖੋ ਜੀ, ਜਿਹੜੀ ਗੋਰਾ ਟਾਇਲ ਹੈ ਨਾ ਬਾਈ ਜੀ, ਫੇਰ ਸਮਝ ਲੈਣਾ, ਕਹਿੰਦਾ ਜਿਹੜੀ ਗੋਰਾ ਟਾਇਲ ਦੀ ਟਾਇਲ ਆ, ਇਹ ਇੰਨੀ ਕੁ ਜ਼ਿਆਦਾ ਸੋਲਿਡ ਆ ਵੀ ਇਹਦੀ ਇੰਨੀ ਕੁ ਜ਼ਿਆਦਾ ਫਲੈਕਸੀਬਿਲਟੀ ਆ, ਇੰਨੀ ਕੁ ਜ਼ਿਆਦਾ ਡਿਊਰੇਬਿਲਟੀ ਆ ਵੀ ਵੀਹ ਸਾਲਾਂ ਦੀ ਗਰੰਟੀ ਅਸੀਂ ਖੁਦ ਦੇ ਰਹੇ ਹਾਂ। ਤੁਸੀਂ ਮਾਲ ਲਓ, ਤੁਸੀਂ ਮਾਲ ਲਓ ਤਾਂ ਸਹੀ, ਇੱਕ ਵਾਰੀ ਸਿਲੈਕਟ ਕਰੋ, ਕਿਉਂਕਿ ਆਲ ਇੰਡੀਆ ਦੇ ਵਿੱਚ ਡਿਲੀਵਰੀ ਬਾਈ ਜੀ ਦੀ ਹੋਰਾਂ ਦੀ ਹੁੰਦੀ ਆ। ਕੱਲੀ ਕੱਲੀ ਜਗ੍ਹਾ ਦੇ ਉੱਪਰ ਟਾਇਲ ਜਾਂਦੀ ਆ ਬਾਈ ਜੀ ਹੋਰਾਂ ਦੀ। ਆਪਣੇ ਜਿਹੜੇ ਸੁੱਖਾ ਬਾਊਂਸਰ ਵੀਰ ਨੇ, ਉਹ ਕਹਿੰਦੇ ਵੀ ਦੇਖੋ, ਜਿਹੜੀ ਘਰ ਬਣਾਉਣ ਦੀ ਗੱਲ ਹੁੰਦੀ ਹੈ ਉਹ ਇੱਕ ਇੱਟ ਤੋਂ ਸਟਾਰਟ ਹੁੰਦੀ ਹੈ। ਇੱਕ ਇੱਟ ਤੋਂ ਸਟਾਰਟ ਹੋ ਕੇ ਅੱਗੇ ਗਾਰਾ ਆਉਂਦਾ ਵਿੱਚ ਕਿੰਨੀਆਂ ਚੀਜ਼ਾਂ ਆਉਂਦੀਆਂ, ਮਿਸਤਰੀ ਦੀ ਲੇਬਰ ਆਉਂਦੀ ਆ। ਮੈਂ ਫਿਰ ਭੋਰ ਦਿੱਤੀ ਹੈ, ਚਲੋ ਕੋਈ ਨਹੀਂ, ਉਹਦੇ ਲਈ ਮਾਫੀ। ਆਹ ਚੱਕੋ ਬਾਈ ਦਾ ਡੌਲਾ, ਆਹ ਚੱਕੋ ਪੱਟ ਤੇ ਅੱਜ ਵੀਰਾ ਤੇ ਜੁੰਮਾ, ਆਹ ਚੱਕੋ ਭਾਬੀ ਦਾ ਚੁੰਮਾ। ਲਓ ਜੀ ਮੇਰੇ ਵੀਰੋ, ਅੱਗੇ ਆ ਚੁੱਕਿਆ ਫੇਰ ਆਪਣਾ ਬਾਈ ਜੀ ਦਾ ਡੌਲਾ ਦੇ ਉੱਪਰ ਟੈਟੂ ਦੇਖੋ। ਕਹਿੰਦੇ ਟੈਟੂ ਜਿਹੜਾ ਹੈਗਾ ਨਾ, ਉਹ ਸਿੱਧੂ ਮੂਸੇ ਵਾਲੇ ਬਾਈ ਦਾ ਬਣਾਇਆ ਹੋਇਆ ਬਾਈ ਜੀ ਨੇ ਆਪਣੀ ਕਲਾਈ ਦੇ ਉੱਪਰ ਟੈਟੂ। ਜੇ ਸਾਡੀ ਕਲਾਈ ਦੇ ਉੱਪਰ ਟੈਟੂ ਬਣਾਇਆ ਜਾਵੇ, ਸਾਡੀ ਕਲਾਈ ਦੇ ਉੱਪਰ ਕਿਸੇ ਕੀੜੀ ਦਾ ਪੂਰਾ ਟੈਟੂ ਵੀ ਨਹੀਂ ਬਣਨਾ, ਕਿਉਂਕਿ ਸਾਡੀ ਕਲਾਈ ਹੈ ਹੀ ਏਡੀ ਕੁ। ਲਓ ਜੀ, ਅੱਗੇ ਫਿਰ ਸਵਰਨਾ ਬਾਈ ਆਪ ਅੱਗੇ ਆਉਣਗੇ। ਹੁਣ ਕਹਿੰਦੇ ਵੀ ਨਹੀਂ ਨਹੀਂ, ਗੱਲ ਨਹੀਂ ਬਣ ਰਹੀ, ਹੁਣ ਸਵਰਨ ਭਾਜੀ ਆਪ ਮੂਹਰੇ ਹੋਣਗੇ। ਆਹ ਚੱਕੋ ਜੀ, ਕੋਚ ਸਾਹਿਬ ਹੋਏ ਮੂਹਰੇ। ਲਓ ਜੀ, ਕਹਿੰਦੇ ਵੀ ਭਾਜੀ ਮਾੜਾ ਜਿਹਾ ਇੱਧਰ ਕਰੋ ਕੈਮਰਾ ਇੱਧਰ, ਪਰ ਨਹੀਂ ਕੋਈ ਸੁਣਦਾ ਨਾ। ਕੈਮਰਾ ਬਗਾਨੇ ਹੱਥੀਂ ਆ ਗਿਆ ਭਾਜੀ, ਕੈਮਰਾ ਬਗਾਨੇ ਹੱਥੀਂ ਆ ਗਿਆ। ਆਹ ਚੱਕੋ, ਹੋਰ ਹੀ ਕੁਛ ਦਿਖਾਈ ਜਾਂਦੇ ਆ, ਸਮਝ ਆਉਂਦੀ ਨਹੀਂ ਵੀ ਕੀ ਦਿਖਾਇਆ ਜਾਵੇ। ਪਰ ਫਿਰ ਮੈਂ ਕੈਮਰਾ ਸੈੱਟ ਕਰਕੇ ਦਿੱਤਾ, ਭਾਈ ਨਹੀਂ ਇੱਧਰ ਇੱਧਰ ਵੀਰ ਜੀ ਇੱਧਰ ਕਰ ਲਾ ਵੀਰੇ ਕੈਮਰਾ ਸੈੱਟ। ਆਹ ਚੱਕੋ ਜੀ, ਹੁਣ ਤੁਸੀਂ ਦੇਖੋਗੇ ਸਵਰਨ ਭਾਜੀ, ਓ ਹੋ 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 ਬਾਈ ਜੀ ਚੜ੍ਹ ਚੁੱਕੇ ਨੇ ਟਾਇਲ ਦੇ ਉੱਪਰ। ਤੁਸੀਂ ਆਪ ਦੇਖੋ ਬਾਈ ਜੀ ਦਾ ਕਿੰਨਾ weight ਆ ਤੇ ਫਿਰ ਵੀ ਟਾਇਲ ਨਹੀਂ ਟੁੱਟੀ। ਤੇ ਬਾਈ ਜੀ ਦਾ ਡੌਲਾ ਦੇਖੋ, ਕਹਿੰਦੇ ਵੀ ਜਿੰਨੀ ਪਾਵਰ ਡੌਲੇ ਦੀ ਆ ਉਦੋਂ ਦੁੱਗਣੀ ਪਾਵਰ ਟਾਇਲ ਦੀ ਆ, ਕਹਿਣ ਦਾ ਇਹ ਭਾਵ। ਆਓ ਸਵਰਨਪ੍ਰੀਤ ਜੀ, ਤੁਸੀਂ ਇੱਧਰ ਆਓ। ਦੇਖੋ ਇਹ ਮੈਂ ਆ ਜੀ, ਇਹ ਮੈਂ ਆ। ਸਵਰਨਪ੍ਰੀਤ ਸਿੰਘ ਜੀ ਖੁਦ ਆਪ ਮੂਹਰੇ ਹੋਏ ਨੇ। ਹੁਣ ਦੇਖੋ ਬਾਈ ਜੀ, ਅਸੀਂ ਵੀ ਸਮਝਾਇਆ ਬਾਈ ਜੀ ਤੁਸੀਂ ਇਹਦੇ ਡੌਲਾ ਕਰੋ। ਬਾਈ ਜੀ ਕਹਿੰਦੇ ਨਹੀਂ ਛੋਟੇ ਨਹੀਂ, ਹਟ ਜਾ ਹਟ ਜਾ, ਪੰਗੇ ਲੈਣ ਤੂੰ ਹਟ ਜਾ ਸੋਹਣਿਆ ਹਟ ਜਾ। ਪਰ ਕਿੱਥੇ ਟਲਦਾ ਚੋਬਰ। ਲਓ ਜੀ, ਅਗਲੀ ਰੇਡ ਬਾਈ ਜੀ ਪਾਉਣਗੇ। ਬਾਈ ਜੀ ਫੇਰ ਦੱਸਣ ਲੱਗ ਗਏ, ਕਹਿੰਦੇ ਵੀ ਦੇਖੋ ਜੇ ਮੇਰਾ ਇੰਨਾ weight tile ਝੱਲ ਸਕਦੀ ਆ ਤੇ ਆਪਣੇ ਥੱਲੇ ਲੱਗੀ ਨੂੰ ਕੀ ਮੌਤ ਪੈਂਦੀ ਹੈ ਇਹਨੂੰ। ਇਹ ਗੋਰਾ ਟਾਇਲ ਦੀ ਟਾਇਲ ਆ ਵੀਰੇ, ਨਹੀਂ ਟੁੱਟੂਗੀ ਨਾ ਹੀ ਖਹਿੜਾ ਛੁੱਟੂਗੀ। ਆ ਚੱਕੋ, ਅੱਗੇ ਬਾਈ ਜੀ ਐਲੀਵੇਸ਼ਨ ਵੱਲ ਵੱਧਦੇ ਹੋਏ ਕਹਿੰਦੇ ਐਲੀਵੇਸ਼ਨ ਦੇਖੋ ਚੋਬਰੋ, ਕਿੰਨਾ ਸੋਹਣਾ ਐਲੀਵੇਸ਼ਨ। ਮੈਂ ਕਹਿੰਦਾ ਘਰੇ ਲੱਗਿਆ ਹੋਵੇ ਮੂੰਹੋਂ ਬੋਲਦਾ, ਵਾਹ ਜੀ ਵਾਹ। ਇਹ ਗੋਲਡਨ ਪਲੇਟਡ ਆਪਣੀ ਜਿਹੜੀ ਟਾਇਲ ਆ ਬਾਈ ਜੀ ਹੋਰਾਂ ਦੀ, ਗੋਰਾ ਟਾਇਲ ਦੇ ਵਿੱਚ, ਗੋਰਾ ਟਾਇਲ ਦੀ ਮੈਨੂਫੈਕਚਰਿੰਗ ਦੇ ਵਿੱਚ ਬਣਦੀ ਹੈ ਇਹ। ਬਹੁਤ ਹੀ ਜ਼ਿਆਦਾ ਸੋਹਣੀ ਚੀਜ਼ ਆ। ਕਹਿੰਦੇ ਬੈੱਡਰੂਮ ਦੀ ਅਗਲੀ ਬੈਕ ਜਿਹੜੀ ਕੰਧ ਹੁੰਦੀ ਆ ਉਹ ਲਾਈ ਜਾਵੇ ਇਹਦੇ ਨਾਲ, ਕਿਆ ਬਾਤ ਆ, ਕੱਲਾ ਕੱਲਾ ਰੇਸ਼ਾ ਮੂੰਹੋਂ ਬੋਲਦਾ ਚੋਬਰੋ। ਲਓ ਜੀ, ਅਗਲੀ ਕਬੱਡੀ ਫੇਰ ਬਾਈ ਜੀ ਆਪਣੇ ਸੁੱਖਾ ਬਾਊਂਸਰ ਵੀਰ ਜੀ ਪਾਉਣਗੇ। ਬਾਈ ਜੀ ਸਾਡੀ ਭਕਾਈ ਦਾ ਹੀ ਮੁੱਲ ਆ, ਪੱਲੇ ਸਾਡੇ ਕੁਛ ਵੀ ਨਹੀਂ, ਪਰ ਫੇਰ ਵੀ ਤੁਸੀਂ ਦੇਖੋ ਦੇਖੋ ਅੱਗੇ ਅੱਗੇ ਵੀਡੀਓ ਦੇਖੋ ਹੁੰਦਾ ਕੀ ਹੈ। ਅਸੀਂ ਪੂਰੀ ਵੀਡੀਓ ਬਾਈ ਜੀ ਦੀ ਆਵਾਜ਼ ਦੇ ਵਿੱਚ ਵੀ ਪਾਵਾਂਗੇ, ਪਰ ਅਸੀਂ ਪਹਿਲਾਂ ਆਪਣੀ ਕਲਾਕਾਰੀ ਵੀ ਦਿਖਾਉਣੀ ਚਾਹੁੰਦੇ ਹਾਂ। ਅੱਜ ਜ਼ਰੂਰ ਦੇਖਿਓ ਮਾੜਾ ਜਿਹਾ। ਵਾਹ ਜੀ ਵਾਹ, ਬਾਈ ਕਹਿੰਦੇ ਚੋਬਰ ਹੋ ਚੁੱਕਿਆ ਮੂਹਰੇ। ਲਓ ਜੀ ਬਾਈ ਦਾ ਕਹਿ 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 ਕਹਿ, ਮੈਂ ਕਹਿ ਨਹੀਂ ਸਕਦਾ ਤੇ ਨਾ ਹੀ ਸਹਿ ਸਕਦਾ। ਦੇਖੋ ਬਾਈ ਜੀ, ਹੁਣ ਜਿਹੜਾ ਅਗਲਾ ਐਲੀਵੇਸ਼ਨ ਆ, ਇਹ ਐਲੀਵੇਸ਼ਨ ਟਾਇਲ ਹੈ, ਤੀਹ ਰੁਪਏ ਫੁੱਟ ਤੁਹਾਨੂੰ ਮਿਲ ਜੂਗੀ ਗੋਰਾ ਟਾਇਲ ਦੇ ਉੱਪਰ। ਜਿੰਨਾ ਐਲੀਵੇਸ਼ਨ ਤੁਹਾਨੂੰ ਦਿਖਾਉਣਗੇ ਸਾਰਾ ਤੀਹ ਰੁਪਏ ਦੇ ਵਿੱਚ ਤੁਹਾਨੂੰ ਮਿਲ ਜੂਗਾ, ਠੀਕ ਆ। ਇੱਕ ਵਾਰੀ ਗੇੜਾ ਜ਼ਰੂਰ ਮਾਰੋ, ਐਲੀਵੇਸ਼ਨ ਬਹੁਤ ਸੋਹਣੇ ਤੋਂ ਸੋਹਣਾ ਪਿਆ ਬਾਈ ਜੀ ਹੋਰਾਂ ਕੋਲੇ। ਮੈਂ ਕਹਿੰਦਾ ਐਲੀਵੇਸ਼ਨ ਇੰਨਾ ਪਿਆ ਵੀ ਤੁਸੀਂ ਦੇਖ ਦੇਖ ਹੈਰਾਨ ਹੋ ਜਾਓਗੇ, ਪਰ ਤੁਹਾਨੂੰ ਮੈਂ ਕਹਿੰਦਾ ਚੂਜ਼ ਕਰਨਾ ਔਖਾ ਹੋ ਜੂ। ਬਾਈ ਜੀ ਨੂੰ ਵੀ ਦਿੱਕਤ ਆ ਰਹੀ ਸੀ ਕਿਹੜਾ ਚੂਜ਼ ਕਰੀਏ। ਸੋਹਣੇ ਸਾਨੂੰ ਤੂੰ ਦੱਸ। ਐਨਕਾਂ ਵਾਲਾ ਚੋਬਰ ਕਹਿੰਦਾ ਬਾਈ ਜੀ ਮੇਰੇ ਵੀ ਘਰੇ ਕਹਿੰਦਾ ਵੀ ਕੰਮ ਚੱਲ ਰਿਹਾ, ਮੈਂ ਵੀ ਟਾਇਲ ਲੈਣੀ ਤਾਂ ਲੈਣੀ ਗੋਰਾ ਟਾਇਲ ਵਾਲਿਆਂ ਤੋਂ। ਬਾਈ ਜੀ ਖਹਿੜੇ ਪੈ ਗਿਆ ਸੀ ਬਾਈ ਨੂੰ, ਮਸਾਂ ਮਿੰਨਤਾਂ ਕਰ ਕਰ ਅਸੀਂ ਕਿਹਾ ਇੱਥੋਂ ਹੀ ਲੈ ਬਾਈ, ਇੱਥੋਂ ਹੀ ਲੈ। ਅਸੀਂ ਕਿਉਂਕਿ ਹੋਰ ਕਹਿ ਨਹੀਂ ਕੁਛ ਸਕਦੇ, ਕਿਉਂਕਿ ਬਾਈ ਜੀ ਗੋਰਾ ਟਾਇਲ ਜਿਹੜਾ ਸਟੋਰ ਆ ਉੱਥੇ ਸਪੈਸ਼ਲ ਖਾਸ ਮੁੱਖ ਮਹਿਮਾਨ ਸਾਡੇ ਸੁੱਖਾ ਬਾਊਂਸਰ ਵੀਰ ਜੀ ਆਏ ਹੋਏ ਸੀ ਅਤੇ ਉਹਦੇ ਨਾਲ ਦੇ ਬੰਦੇ ਅਸੀਂ ਕਿਵੇਂ ਖਾਲੀ ਹੱਥ ਮੋੜਦੇ ਅਸੀਂ। ਫਿਰ ਗੋਰਾ ਟਾਇਲ ਦੀ ਟਾਇਲ ਬੁਕਿੰਗ ਕੀਤੀ ਗਈ ਹੈ ਬਾਈ ਜੀ ਹੋਰਾਂ ਵਾਸਤੇ। ਬਾਈ ਜੀ ਹੁਣ ਫੇਰ ਕਹਿੰਦੇ ਤੁਸੀਂ ਇੱਥੋਂ ਵੀਡੀਓ ਬਣਾਓ ਸੋਹਣੇ, ਆਹ ਐਂਗਲ ਲਓ, ਤੁਸੀਂ ਆਪ ਦੇਖੋ ਵੀ ਕਿਵੇਂ ਤੁਹਾਨੂੰ ਵੀਡੀਓ ਬਣਾਉਣੀ, ਕਿਵੇਂ ਸੋਹਣੀ ਸੋਹਣੀ ਲੱਗ ਰਹੀ ਆ। ਫੇਰ ਬਾਈ ਜੀ ਦਿਖਾਉਣ ਲੱਗ ਗਏ ਆਪਣਾ ਬਾਈ ਜੀ ਜਿਹੜਾ ਆਪਣਾ ਸੱਤਾ ਭਾਜੀ ਆ, ਉਹ ਇਹਨਾਂ ਨੂੰ ਫੇਰ ਆਪਾਂ ਦਿਖਾਇਆ ਵੀ ਸਾਡਾ ਕਿਵੇਂ ਹੰਡਰਡ ਪਰਸੈਂਟ ਪ੍ਰੀਮੀਅਮ ਕੁਆਲਿਟੀ ਵਾਲਾ। ਤੂੰ ਆ ਮੂਹਰੇ ਪਹਿਲਾਂ ਕੈਮਰਾਮੈਨ ਤੂੰ ਆ। ਆਹ ਦੇਖੋ ਜੀ, ਜਿਹੜਾ ਹੰਡਰਡ ਪਰਸੈਂਟ ਪ੍ਰੀਮੀਅਮ ਕੁਆਲਿਟੀ ਦਾ ਜਿਹੜਾ ਮਾਲ ਹੈ, ਉਹ ਕਹਿੰਦੇ ਵੀ ਸਿਰਫ ਗੋਰਾ ਤੋਂ ਗੋਰਾ ਵੀਰ ਜੀ, ਮਤਲਬ ਗੋਰਾ ਟਾਇਲ ਵਾਲੇ ਹੀ ਆਪਣਾ ਲੋਕਾਂ ਦੀ ਸੇਵਾ ਵਿੱਚ ਲਿਆ ਰਹੇ ਨੇ। ਆਹ ਦੇਖੋ ਸਾਰੇ ਸੋਹਣੇ ਸੋਹਣੇ ਵੀਰ ਕਹਿੰਦੇ ਵੀ ਐਨਕਾਂ ਲਾਈਆਂ, ਕਹਿੰਦਾ ਸਵਰਨ।